ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਲੋਕਾਂ ਨੇ ਤੁਹਾਡੇ ਅੱਗੇ ਵੀ ਗੁਹਾਰ ਲਾਈ ਹੈ। ਤੁਸੀਂ ਵੀਡੀਓ ਦੇਖੀ ਪਹਿਲਾਂ ਸਭ ਤੋਂ ਪਹਿਲਾਂ?
ਮੈਂ ਹੁਣੇ ਪਹੁੰਚਿਆ ਵਾਂ, ਆ ਕੇ ਸਾਹਮਣੇ ਪਹਿਲੇ ਮੈਂ ਪਰਿਵਾਰ ਨੂੰ ਮਿਲਿਆ ਵਾਂ, ਪਰਿਵਾਰ ਦਾ ਹਾਲ ਚਾਲ ਪੁੱਛਿਆ ਆ ਕਿੰਨੂੰ ਕਿੰਨੀ। ਮੈਂ ਪਹਿਲੇ ਸਾਹਮਣਾ ਜਿਨ੍ਹਾਂ ਨੂੰ ਸੱਟ ਲੱਗੀ ਹੈ ਸਿਵਲ ਹਸਪਤਾਲ ਸਿਵਲ ਹਸਪਤਾਲ ਮੌਕੇ ਤੇ ਫੋਨ ਕੀਤਾ ਆ ਤਾਂ ਕਿ ਉਹਨਾਂ ਦੀ ਜਿਹੜੀ ਮਰਹਮ ਪੱਟੀ ਆ, ਜਿਹੜਾ ਇਲਾਜ ਹੈ, ਇਮੀਡੀਏਟਲੀ ਚਾਲੂ ਹੋ ਸਕੇ। ਤੇ ਨਾਲ ਹੀ ਮੈਨੂੰ ਆਪਣੇ ਪਿਤਾ ਜੀ ਨੂੰ ਮੈਂ ਫੋਨ ਕੀਤਾ ਆ, ਨਾਲ ਹੀ ਇਸ ਮੇਰੇ ਵੱਡੇ ਵੀਰ ਜੀ ਨਿਤਿਨ ਕੋਹਲੀ ਨੂੰ, ਸੈਂਟਰਲ ਹਲਕੇ ਇੰਚਾਰਜ ਹਨ, ਉਹਨਾਂ ਨੇ ਸਾਰੇ ਪੁਲਿਸ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਹੈ ਕਿ ਜਿਹੜੀ ਇਹ ਸੱਟ ਲੱਗੀ ਹੈ, ਜਿਹੜੀ ਇਹ ਨੁਕਸਾਨ ਹੋਇਆ ਇਹਨਾਂ ਦਾ, ਇਹ ਪੂਰਾ ਅੱਜ ਤੋਂ ਕੀਤਾ ਜਾਏਗਾ ਤਾਂ ਕਿ ਜਿਹੜਾ ਇਹ ਗਰੀਬ ਪਰਿਵਾਰ ਹੈ ਜਿੰਨਾ ਅੱਜ ਧੱਕਾ ਹੋਇਆ ਆ, ਇਹ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਆ, ਉਹਨੂੰ ਇਨਸਾਫ ਦਿੱਤਾ ਜਾਏ। ਆਪਾਂ ਪੂਰੀ ਪੁਲਿਸ ਨੂੰ ਆਪਾਂ ਓਪਨਲੀ, ਮੇਰੇ ਨਾਲ ਲਾਡਾ ਜੀ ਖੜੇ ਨੇ, ਆਪਾਂ ਓਪਨਲੀ ਕਿਹਾ ਹੈਗਾ ਕਿ ਇਹ ਜਿਹੜਾ ਮਰਜ਼ੀ ਹੋਏ, ਇਦਾਂ ਨਹੀਂ ਚੱਲੇਗਾ ਕਿ ਕੋਈ ਵੀ ਕਿਸੇ ਦੇ ਘਰ ਵੜ ਕੇ ਇਦਾਂ ਕਰੇ। ਪਰ ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਮੈਂ ਦੇਖਿਆ ਕਾਫੀ ਭਟਕੀ ਹੋਈ ਹੈ।
ਪਰ ਭਗਤ ਜੀ,
ਕਈ ਕਾਰਨ ਹੁੰਦੇ ਨੇ, ਕਿਸੇ ਨੂੰ ਨਸ਼ੇ ਦੀ ਲਤ ਹੈ, ਕਿਸੇ ਨੂੰ ਪੈਸੇ ਦੀ ਘਾਟ ਹੈ, ਕਿਸੇ ਕਈ ਪ੍ਰੋਬਲਮ ਕਰਕੇ ਇਹ ਇਦਾਂ ਦੇ ਸਟੈਪ ਕਰਦੇ ਨੇ। ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਸਹੀ ਸਮਾਜ ਦੀ ਸੰਰਚਨਾ ਲਈ ਤੁਸੀਂ ਸਹੀ ਰਾਹ ਪਾਓ, ਇਹ ਜਿਹੜੀਆਂ ਗੁੰਡਾਗਰਦੀਆਂ ਬੰਦ ਕਰੋ ਤੇ ਪੁਲਿਸ ਜਿਹੜੀ ਹੈਗੀ ਆ ਉਹਨੂੰ ਨਕੇਲ ਕੱਸਣੀ ਪੈਣੀ ਹੈ।
ਸਵਾਲ ਸਵਾਲ ਲੈ ਲਓ।
ਹੂੰ
ਉਹ ਕਹਿੰਦੇ ਕਿ ਕੱਲ ਵੀ ਆਏ ਸੀ ਅਸੀਂ, ਭਗਤ ਜੀ ਕੋ ਗਏ ਸੀ, ਉਸ ਤੋਂ ਬਾਅਦ ਕੰਪਲੇਂਟ ਲਿਖੀ ਗਈ। ਪੁਲਿਸ ਦਾ ਫਰਜ਼ ਨਹੀਂ ਬਣਦਾ ਕਿ ਪਹਿਲੇ ਕੰਪਲੇਂਟ ਲਿਖ ਲਓ?
ਮੈਂ ਮੈਂ ਕਹਿੰਦਾ ਨਹੀਂ ਨਹੀਂ, ਕੰਪਲੇਂਟ ਉਹਨਾਂ ਦੀ ਲਿਖੀ ਗਈ, ਪੁਲਿਸ ਨੇ ਅੱਜ ਜਿੰਨੀ ਚਾਹੀਦੀ ਸੀ ਇਨਕੁਆਇਰੀ, ਕਾਰਵਾਈ ਇਹਨਾਂ ਦੀ ਪ੍ਰੋਟੈਕਸ਼ਨ ਲਈ ਉਹ ਨਹੀਂ ਕੀਤੀ ਆਪਾਂ ਮਹਿਸੂਸ ਕਰਦੇ ਹਾਂ, ਤੇ ਤਾਂ ਹੀ ਅੱਜ ਦੁਬਾਰਾ ਹੋਇਆ ਹੈ। ਤੇ ਆਪਾਂ ਪੁਲਿਸ ਨੂੰ ਜਵਾਬਦੇਹੀ ਬਣਾਉਣ ਲਈ ਆਏ ਆ ਤੇ ਕਿ ਤੁਸੀਂ ਇਹਨਾਂ ਨੂੰ ਇਨਸਾਫ ਦੇਣ ਲਈ ਜਵਾਬਦੇਹੀ ਹੋ, ਤੇ ਅੱਜ ਅੱਜ ਦੇ ਅੱਜ ਹੀ ਰਿਜ਼ਲਟ ਚਾਹੀਦਾ ਹੈ।
ਕਿਉਂਕਿ ਉਹ ਕਹਿ ਰਹੇ ਆ ਕਿ ਅਸੀਂ ਦਸ ਮਿੰਟ ਪਹਿਲਾਂ ਇੰਟੀਮੇਸ਼ਨ ਦਿੱਤੀ ਹੈ ਕਿ ਇੱਥੇ ਬੰਦੇ ਘੁੰਮ ਰਹੇ ਨੇ, ਮਾਸਕ ਪਾ ਕੇ ਜਿਹੜੇ ਘੁੰਮ ਰਹੇ ਨੇ, ਤੇ ਸਾਡੀ ਸਿਕਿਉਰਿਟੀ ਕੀਤੀ ਜਾਏ, ਤਾਂ ਉਹ ਤਾਂ ਵੀ ਪੀਸੀਆਰ ਨਹੀਂ ਪਹੁੰਚਦੀ ਹੈ, ਮੌਕੇ ਤੇ ਨਹੀਂ ਪਹੁੰਚਦੀ।
ਹਾਂ। ਮੈਂ ਮੈਂ ਹੁਣ ਇਹੀ ਕਹਿ ਰਿਹਾ ਵਾਂ ਕਿ ਮੈਂ ਮੀਡੀਆ ਵੀਰਾਂ ਨੂੰ, ਤੁਸੀਂ ਬਹੁਤ ਅੱਛੇ ਸਾਰਾ ਦਿਖਾ ਰਹੇ ਹੋ, ਤੇ ਆਪਾਂ ਪੁਲਿਸ ਆ ਗਈ ਹੈ, ਪੁਲਿਸ ਨੂੰ ਆਪਣੀ ਕਾਰਵਾਈ ਕਰਨ ਦਈਏ, ਤਾਂ ਕਿ ਮੈਂ ਜਦੋਂ ਮੈਂ ਚਾਹੁੰਦਾ ਵਾਂ ਤਾਂ ਤੁਸੀਂ ਫੇਰ ਉਦੋਂ ਆਓ ਜਦੋਂ ਜਿਹੜੇ ਇਹ ਬੰਦੇ ਆ ਜਿਨ੍ਹਾਂ ਨੇ ਕਾਂਡ ਕੀਤਾ ਆ, ਇਹਨੂੰ ਪੁਲਿਸ ਇਲਾਕਾ ਦੇ ਪਿੱਛੇ ਹੋਣ, ਅਰੈਸਟ ਕੀਤਾ ਜਾਵੇ, ਫੇਰ ਤੁਸੀਂ ਆਓ। ਕਿ ਤਾਂ ਜਿੰਨਾ ਦੁੱਖ ਵਿਚਲੀ ਤੁਸੀਂ ਹੋ, ਉਨਾ ਹੀ ਦੁਖੀ ਵਿਚਲੀ ਆਪਾਂ, ਸਾਡਾ ਪਰਿਵਾਰ ਵੀ ਹੈਗਾ, ਕਿ ਇਹ ਜਿਹੜੀਆਂ ਚੀਜ਼ਾਂ ਆ ਆਪਾਂ ਕਿੱਥੇ ਸਟੈਂਡ ਕਰ ਰਹੇ, ਨਹੀਂ ਹੋਣੀਆਂ ਚਾਹੀਦੀਆਂ।
ਠੀਕ ਹੈ।
मेरा नाम अंशु कुमार है जी।
क्या हुआ आपके साथ?
भाई, मेरे साथ ये देखो, अभी मेरे बाप के साथ पूरा सिर फाड़ दिया उन्होंने। ठीक है, ये देखो, पूरा सामान उतार के गए हैं।
क्या क्या कारण क्या है?
पूरा सर। कारण भाई यही है, कल रात को जो गाड़ी है ना, वो अंदर हो रहा था, दो ਮੁੰਡੇ थे, ठीक है, उनके सिर पे वो फूटा हुआ था पहले से। यहाँ पे वो लड़ाई करने लगे, खो मार करने आए थे, ठीक है, उनसे खो मार नहीं हुआ, हमसे लड़ने लगे। उनके बाद उन्होंने एक फोन किया, पंद्रह ਮੁੰਡੇ कल आए थे। अब मैं आपको वीडियो दिखाता हूँ कल का भी, ठीक है जी। उन्होंने लड़ाई किया और उसके बाद
बोलिए, आप पहले बोलिए।
बोलिए बोलिए, कुछ बताओ।
जब उन्होंने लड़ाई किया, कल कुछ नहीं हुआ, उनसे ईटा पत्थर मार के गए, अंदर में सारा तोड़ के गए, ठीक है जी। हमने कल कुछ नहीं बोला, हमने पुलिस को कंप्लेंट किया, पुलिस कोई सुनवाई नहीं, ठीक है जी। अब आज हमने फिर गए थे यहाँ पे, जब ये घूम रहे थे मुंह बांध के, ठीक है, हाँ। उसने लिखा था बाद में आई हो, ठीक है। अब उसके बाद आज ये घूम रहे थे मुंह बांध के चारों पासे, तो हमने जाके पुलिस वाले को कंप्लेंट किया। मैं कहा, भाई, ऐसे ऐसे बात है, यहाँ पे पुलिस वाले अ, बंदे घूम रहे हैं। वो कह रहे, कोई बात नहीं, हम कंप्लेंट लिख लेते हैं। उनका कोई वहाँ पे भी सुनवाई नहीं था। फिर ये जो महेंद्र भगत जी है ना, इनके वहाँ हमारे मतलब जो आंटी काम करते हैं, उनसे फ़ोन कराया, तब जाके इन्होंने लिखा। इन्होंने बोला, हम मौके पे आएंगे। और आज का ही बात बता रहा हूँ सर।
आज क्या हुआ?
मैं गया था जब वहाँ पे आठ बजे, इनका कोई सुनवाई नहीं था। फिर हमने वहाँ से बात कराया, फिर उन्होंने लिखा और वो आए थे। उसके बाद वो कह रहे हैं कि मैं मौके पे आऊंगा, और मौके पे ये करा के गए जी।
कौन थे बंदे?
हाँ।
मौके पे फोन
मौके पे फोन कोई कोई ਚੱਕਦਾ ही नहीं वैसे।
नहीं, लड़के कौन थे, कितने जने थे?
लड़के ये देखो भाई।
कितने जने थे, कितने जने थे?
भाई, सबका बाइक नंबर आया हुआ। आ देखो।
कितने लोग थे?
आ देखो।
दिखा दो।
ਨਾਮ ਕੀ ਬਾਈ ਆਪਣਾ?
ਲਵ ਕੁਸ਼।
ਕੀ ਗੱਲ ਕੀ ਹੋਈ ਹੈ, ਕੀ ਕਾਰਨ ਰਿਹਾ ਲੜਾਈ ਦਾ?
कल परसों आए थे नारियल वालों, कल बहस वहस करके गए, ਇੰਨੇ ਦਾ ਨਹੀਂ, ਇੰਨੇ ਦਾ ਲੈਣਾ ਹੈ, ਇਹ ਹੈ, ਉਹ ਹੈ, ਆਪਾਂ ਏਦਾਂ ਹੀ ਲੈ ਲੈਣਾ, ਚੱਕ ਲੈਣਾ ਹੈ, ਤੁਹਾਨੂੰ ਇੱਥੇ ਰੇੜੀ ਨਹੀਂ ਲਾਣ ਦੇਣੀ ਹੈ। ਇਹੀ ਸਾਰੀ ਗੱਲ हुई थी। ਤੇ ਕੱਲ ਤੋਂ ਗੱਲ ਮੁਕਾ ਗਏ, ਚਲ ਗਏ। ਕੱਲ ਆਪਾਂ ਪਰਚਾ ਵਰਚਾ ਪਵਾ ਦਿਆ ਥਾ, ਉਹ ਬੋਲੇ ਕੋਈ ਨਹੀਂ।
ਕੱਲ ਕੰਪਲੇਂਟ ਲਿਖਾ ਦਿੱਤੀ?
ਲਿਖਾ ਦੀ थी। ਬੋਲੇ ਤੇ ਜਦੋਂ ਕੋਈ ਹੁਣ ਏਦਾਂ ਦੀ ਸੀਨ ਹੋਊਗੀ ਤਾਂ ਮੈਨੂੰ ਦੱਸ ਦੇਣਾ।
ਹੁਣ ਅੱਜ ਜਬ ਮੁੰਡੇ ਆਏ ਤਾਂ ਆਪਾਂ ਪੁਲਿਸ को फोन किया, पुलिस आई, ਨਾਲ खड़ी थी, गली में खड़ी थी।
ਜਦੋਂ ਹਮਲਾ ਹੋਇਆ, ਪੁਲਿਸ ਖੜੀ ਸੀ ਕੋਲ?
हाँ, ਪੁਲਿਸ ਖੜੀ ਥੀ, ਨਾਲ ਗਲੀ में खੜੀ ਥੀ। ਉਨ- ਉਹਦਾ ਮਤਲਬ ਨਹੀਂ ਹੈ ਕਿ ਪੰਦਰਾਂ ਵੀਹ ਪੱਚੀ ਮੁੰਡੇ ਸੀਗੇ ਤੋਂ ਉਹਨਾਂ ਦਾ ਮਤਲਬ ਨਹੀਂ ਸੀਗਾ ਕਿ ਇੱਥੇ ਆ ਕੇ ਮ- ਮਤਲਬ ਝਗੜਾ ਖਤਮ ਕਰਵਾਇਆ। ਪੁਲਿਸ ਵਾਲੇ ਨਾਲ ਸਾਈਡ में खड़े थे। जब वो ਮੁੰਡੇ ਮਾਰ ਕੇ ਤੁਰ ਗਏ हैं, ਫਿਰ ਪੁਲਿਸ ਆਈ ਹੈ ਮੌਕੇ ਤੇ ਕਿ ਹਾਂ, ਹੁਣ ਕੀ ਹੋਇਆ ਤੇ ਹੁਣ ਦੱਸੋ।
ਇੱਕ ਮਿੰਟ ਭਾਜੀ, ਰੋਲ।
ਸਰ, ਅ, ਕੀ ਕੰਪਲੇਂਟ ਦਿੱਤੀ ਗਈ ਇਹਨਾਂ ਵੱਲੋਂ?
ਇਹਨਾਂ ਦੀ ਕੰਪਲੇਂਟ ਸੀਗੀ ਕਿ ਸਾਡੇ ਨਾਲ ਨਾ ਕੱਲ੍ਹ ਕਿਸੇ ਕੋਈ ਬੰਦੇ ਸੀਗੇ, ਅਸੀਂ ਗੱਡੀ ਲਾਉਣ ਲੱਗੇ ਸੀ ਅੰਦਰ, ਤੇ ਜਦੋਂ ਅਸੀਂ ਗੱਡੀ ਲਾਉਣ ਲੱਗੇ ਤੇ ਕੋਈ ਮੁੰਡੇ ਆਣ ਕੇ ਰੁਕ ਗਏ ਤੇ ਉਹਨਾਂ ਨੇ ਸਾਡੇ ਨਾਲ ਕੁੱਟਮਾਰ ਕੀਤੀ।
ਜੀ।
ਉਹਦੀ ਕੁੱਟਮਾਰ ਦੀ ਅ, ਇਹਨਾਂ ਨੇ ਕੰਪਲੇਂਟ ਸੀਗੀ, ਕੁੱਟਮਾਰ ਹੋਈ ਸੀਗੀ ਤੇ ਸਾਨੂੰ ਕੰਪਲੇਂਟ ਦੇ ਕੇ ਸੀਗੇ। ਰਾਤ ਮੇਰਾ ਨਾਈਟ ਡੋਮੀਨੇਸ਼ਨ ਸੀਗਾ ਤੇ ਮੈਂ ਰਾਤ ਨਾਈਟ ਡੋਮੀਨੇਸ਼ਨ ਡਿਊਟੀ ਅਫਸਰ ਨੂੰ ਮੈਂ ਕਹਿ ਦਿੱਤਾ ਸੀਗਾ, ਤੇ ਉਸ ਤੋਂ ਬਾਅਦ ਸਵੇਰੇ ਅੱਜ ਸਾਡੀ ਨਗਰ ਕੀਰਤਨ ਦੀ ਡਿਊਟੀ ਲੱਗੀ। ਨਗਰ ਕੀਰਤਨ ਦੀ ਡਿਊਟੀ ਖਤਮ ਕਰਕੇ ਮੈਂ ਫਿਰ ਇਸ ਪਰਿਵਾਰ ਨੂੰ ਮਿਲ ਕੇ ਗਿਆ।
ਜੀ।
ਮਿਲ ਕੇ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀ ਦੱਸੋ ਜੀ ਕੋਈ ਗੱਲ ਹੈਗੀ ਆ ਜੇ ਕਿਸੇ ਬੰਦਿਆਂ ਦਾ। ਇਹ ਕਹਿੰਦੇ ਵੀ ਉਹ ਬੰਦੇ ਕੋਈ ਦੋ ਸ਼ਾਇਦ ਲੰਘ ਕੇ ਗਏ ਸੀਗੇ ਤੇ ਸਾਨੂੰ ਇੰਨਾ ਇਸ਼ਾਰਾ ਜਿਹਾ ਕੀਤਾ ਸੀਗਾ। ਮੈਂ ਕਿਹਾ ਕੋਈ ਗੱਲ ਨਹੀਂ, ਕੋਈ ਮੋਟਰਸਾਈਕਲ ਦਾ ਕੋਈ ਨੰਬਰ ਨੋਟ ਕੀਤਾ ਕਿਸੇ ਦਾ? ਕੁਝ ਨਹੀਂ। ਕਹਿੰਦੇ ਨਹੀਂ ਜੀ, ਇੱਦਾਂ ਨਹੀਂ ਸਾਨੂੰ ਪਤਾ ਕੁਝ ਵੀ।
ਜੀ।
ਮੈਂ ਕਿਹਾ ਚਲੋ ਫਿਰ ਵੀ ਜੇ ਤੁਹਾਨੂੰ ਜੇ ਬਾਈ ਚਾਂਸ ਤੁਹਾਡੇ ਕੋਲ ਕੋਈ ਆਵੇ, ਸਾਨੂੰ ਫੋਨ ਜ਼ਰੂਰ ਕਰ ਦਿਓ। ਇਹਨਾਂ ਨੇ ਫੋਨ ਕੀਤਾ ਵਾ, ਅਸੀਂ ਉਸ ਹਿਸਾਬ ਨਾਲ ਮੁੜ ਕੇ ਤੁਹਾਡੀ ਫੋਰਸ ਵੀ ਆ ਗਈ ਆ।
ਸਾਰੀ ਦੁਕਾਨ ਤੋੜ ਗਏ, ਸੀਸੀਟੀਵੀ ਫੁਟੇਜ ਵੀ ਹੈ।
ਕੋਈ ਗੱਲ ਨਹੀਂ, ਬੰਦੇ-
ਬਦਮਾਸ਼ੀ ਸ਼ਰੇਆਮ ਗੁੰਡਾਗਰਦੀ ਕੀਤੀ ਜਾ ਰਹੀ ਹੈ।
ਬਦਮਾਸ਼ੀ ਵਾਲੇ ਨੂੰ ਤਾਂ ਕਿਸੇ ਨੂੰ ਕੋਈ ਪਤਾ ਨਹੀਂ ਹੈ।
ਪਛਾਣ ਹੋ ਸਕੀ ਕਿਸੇ ਦੀ?
ਬਿਲਕੁਲ ਜੀ, ਬਿਲਕੁਲ ਪਛਾਣ ਅਸੀਂ ਕਰ ਲਾਂਗੇ।
ਕੌਣ ਲੋਕ ਸੀ ਉਹ?
ਨਹੀਂ, ਦੇਖੋ, ਇਹ ਕੌਣ ਲੋਕ ਤੇ ਆਪਾਂ ਕਹਿ ਨਹੀਂ ਸਕਦੇ। ਇਹ ਅਸੀਂ ਆਪਣੇ ਢੰਗ ਨਾਲ ਅ, ਆਪਣੀ ਤਫਤੀਸ਼ ਕਰਕੇ ਉਹ ਉਹਨਾਂ ਦੀਆਂ ਜਿਹੜੀਆਂ ਸੀਸੀਟੀਵੀ ਦੇ ਵਿੱਚ ਆਏ, ਉਹਨਾਂ ਦੇ ਕੋਲ ਚਿਹਰੇ ਆਏ ਆ, ਉਹਨਾਂ ਨੂੰ ਡਿਵੈਲਪ ਕਰਕੇ ਉਹਨਾਂ ਨੂੰ ਕਰਕੇ ਅਸੀਂ
ਕੀ ਕਾਰਨ ਕੀ ਰਿਹਾ ਕਰਨ ਦਾ, ਕੁਝ ਪਤਾ ਲੱਗਾ ਸਰ, ਦੱਸਿਆ?
ਇੰਨੀ ਗੁੰਡਾਗਰਦੀ
ਕਾਰਨ ਇਹਨਾਂ ਨੇ ਕੋਈ ਨਹੀਂ ਦੱਸਿਆ, ਪਰਿਵਾਰ ਨੇ ਕੋਈ ਕਾਰਨ ਨਹੀਂ ਦੱਸਿਆ ਵੀ ਸਾਡੀ ਕਿਸੇ ਤਰ੍ਹਾਂ ਦੀ ਕਿਸੇ ਨਾਲ ਕੋਈ ਰੰਜਿਸ਼ ਹੈ ਜਾਂ ਕੋਈ ਕਿਸ ਤਰ੍ਹਾਂ ਦਾ, ਇਸ ਤਰ੍ਹਾਂ ਦਾ ਕੋਈ ਕਾਰਨ ਨਹੀਂ।
ਪਰਿਵਾਰ ਕਹਿ ਰਿਹਾ ਦਸ ਮਿੰਟ ਪਹਿਲਾਂ ਅਸੀਂ ਇੰਟੀਮੇਸ਼ਨ ਦਿੱਤੀ ਹੈ ਕਿ ਇੱਥੋਂ ਦਸ ਤੋਂ ਪੰਦਰਾਂ ਮੁੰਡੇ ਜਿਹੜੇ ਮਾਸਕ ਪਾ ਕੇ ਘੁੰਮ ਰਹੇ ਨੇ।
ਮੈਂ ਮਿਲ ਕੇ ਗਿਆ ਪਰਿਵਾਰ ਨੂੰ ਖੁਦ ਮਿਲ ਕੇ ਗਿਆ ਵਾਂ।
ਉਹ ਕਹਿ ਰਿਹਾ ਸੀ ਕਿ ਕਿਹਾ ਵੀ ਹੈ ਥਾਣੇ ਕਿ ਪੁਲਿਸ ਭੇਜੀ ਜਾਵੇ।
ਇਹਨਾਂ ਜਦੋਂ ਇਹਨਾਂ ਨੇ ਦੱਸਿਆ ਵਾ, ਮੈਂ ਮਿਲ ਕੇ ਗਿਆ। ਉਸ ਤੋਂ ਬਾਅਦ ਇਹਨਾਂ ਨੂੰ ਪਰਿਵਾਰ ਨੂੰ ਇੱਥੇ ਘਰ ਆਣ ਕੇ ਮਿਲ ਕੇ ਗਿਆ, ਇੱਥੇ ਦੁਕਾਨ ਤੇ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਜੀ ਉਹਦੇ ਬਿਆਨ ਜੋ ਉਹਦੇ ਉਹਦੀ ਐਮਐਲਆਰ ਆ, ਜੋ ਉਹਦਾ ਬਿਆਨ ਹੋਊਗਾ, ਉਹਦੇ ਮੁਤਾਬਕ ਕਾਰਵਾਈ ਹੋਊਗੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਆ?
ਨਹੀਂ, ਕੋਈ ਗੱਲ ਨਹੀਂ।